ਮੇਲਾ ਸੰਜੋਗੀ ਮੇਲਾ ਸੰਜੋਗੀ।
ਜੁਗ ਜੁਗ ਮੀਠਾ ਵਿਸ ਭਰੇ, ਕੋ ਜਾਣੈ ਜੋਗੀ।
ਚੰਡੀਗੜ੍ਹ ਵਾਲੇ ਵੀ ਆਏ। ਇੱਕ ਮਿੰਟ।
ਇਹ ਖਬਰ ਹੈ ਜੀ, ਰਿਆਸਤ ਨਾਭਾ ਦੇ ਰਾਜਾ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਬੇਟੇ ਮਹਾਰਾਜਾ ਹਿੰਮਤ ਸਿੰਘ ਹੋਰੀ, ਜਿਹੜੇ ਕਿ 72 ਸਾਲ ਦੀ ਉਮਰ ਦੇ ਵਿੱਚ ਵੇਦਾਂਤਾ ਹਸਪਤਾਲ ਦਿੱਲੀ ਦੇ ਵਿੱਚ ਉਹਨਾਂ ਦੀ ਕੱਲ੍ਹ ਮੌਤ ਹੋਈ ਹੈ। ਅੱਜ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਹੀਰਾ ਮਹਿਲ ਨਾਭਾ ਦੇ ਵਿਖੇ ਲਿਆਂਦਾ ਗਿਆ, ਸੰਗਤ ਦਰਸ਼ਨ ਕਰ ਰਹੀ ਹੈ। ਇਸ ਤੋਂ ਬਾਅਦ ਸੰਸਕਾਰ ਹੈ ਜੀ। ਔਰ ਪੂਰੇ ਨਾਭਾ ਸ਼ਹਿਰ ਦੇ ਵਿੱਚ ਔਰ ਜਿਹੜੇ ਵੀ ਪਿਆਰ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਜੀ ਦੇ ਪਰਿਵਾਰ ਨੂੰ, ਸਾਰਿਆਂ ਦੇ ਵਿੱਚ ਸ਼ੋਕ ਦੀ ਲਹਿਰ ਆ ਔਰ ਸਾਰੇ ਆ ਕੇ ਇੱਥੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ। ਸੋ ਮੈਂ ਵੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ, ਕਿਉਂਕਿ ਰਿਆਸਤ ਜਿਹੜੀ ਹੈ ਇਹ ਇੱਕ ਵੱਖਰੀ ਰਿਆਸਤ ਵਜੋਂ ਜਾਣੀ ਜਾਂਦੀ ਹੈ ਨਾਭਾ ਰਿਆਸਤ, ਚਾਹੇ ਉਹ ਸਿੱਖ ਮੈਰਿਜ ਐਕਟ ਲਾਗੂ ਕਰਨ ਦੀ ਗੱਲ ਹੈ, ਚਾਹੇ ਉਹ ਇੱਕ ਧਰਮੀ ਰਾਜੇ ਦੀ ਗੱਲ ਹੈ, ਔਰ ਉਸ ਖਾਨਦਾਨ ਦੇ ਵਿੱਚੋਂ ਕਿਸੇ ਪਰਿਵਾਰ ਦਾ ਤੁਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡਾ ਘਾਟਾ ਤੇ ਦਿਲ ਉਦਾਸ ਹੈ ਜੀ, ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਮਹਾਰਾਜਾ ਸਾਹਿਬ ਨਾਭਾ ਬਹੁਤ ਪੈਟਰੀਅਟ ਹੋਏ ਨੇ, ਆਪਣੇ ਦੇਸ਼ ਦੇ ਲਈ, ਕੌਮ ਦੇ ਲਈ ਉਹਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਮਹਾਰਾਜਾ ਮਹੱਤਤਾ ਸਾਹਿਬ ਦਾ ਅੱਜ ਦੇਹਾਂਤ ਹੋਇਆ। ਅੱਜ ਅਸੀਂ ਸਾਰੇ ਜਾਣੇ, ਸਾਰਾ ਨਾਭਾ ਹੀ ਇਕੱਠਾ ਹੋਇਆ ਪਿਆ ਤੇ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਇਕੱਠੇ ਹੋਏ ਹਾਂ। ਸਾਰੇ ਜਾਣੇ ਰਲ ਕੇ ਅਸੀਂ ਪਰਮਾਤਮਾ ਅੱਗੇ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਇਹੋ ਜਿਹੇ ਪੈਟਰੀਓਟ ਰਾਜੇ ਹੋਏ ਨੇ, ਇੰਨਾ ਧਾਰਮਿਕ ਰਾਜ ਚਲਾਇਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਹ
ਮਹਾਰਾਜਾ ਰਿਪੁਦਮਨ ਸਿੰਘ ਦੇ ਪੋਤਰੇ, ਮਹਾਰਾਜਾ ਪ੍ਰਤਾਪ ਸਿੰਘ ਦੇ ਸੁਪੁੱਤਰ ਰਾਜਾ ਕੁਮਾਰ ਹਿੰਮਤ ਸਿੰਘ ਜੀ ਸਵਰਗਵਾਸ ਹੋ ਗਏ ਨੇ। ਬਹੁਤ ਦੁੱਖ ਦੀ ਘੜੀ ਹੈ। ਇਸ ਨਾਭਾ ਰਿਆਸਤ ਦੇ ਸ਼ਾਹੀ ਪਰਿਵਾਰ ਨੇ ਪੰਥ ਦੀ, ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਦੇਸ਼ ਦੀ ਸੇਵਾ ਕੀਤੀ ਹੈ। ਇਹਨਾਂ ਨੇ ਇਸ ਦੇਸ਼ ਦੀ ਸੇਵਾ ਵਾਸਤੇ ਆਪਣਾ ਰਾਜ ਭਾਗ ਵੀ ਕੁਰਬਾਨ ਕਰਤਾ ਸੀ। ਬਹੁਤ ਵਧੀਆ ਰਾਜ ਰਿਹਾ ਇਹਨਾਂ ਦਾ ਤੇ ਇਹਨਾਂ ਦਾ ਜਾਣ ਦਾ ਬਹੁਤ ਵੱਡਾ ਦੁੱਖ ਹੈ। ਇੱਕ ਸਿਆਣਾ ਜਿਹੜਾ ਰਾਜਾ ਸੀ, ਇੱਕ ਸਿਆਣਾ ਇਨਸਾਨ ਸੀ, ਉਹ ਸਾਡੇ ਤੋਂ ਜੁਦਾ ਹੋ ਗਿਆ। ਤੇ ਇਸ ਦੁੱਖ ਦੀ ਘੜੀ ਵਿੱਚ ਮੈਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ, ਸਮੁੱਚੀ ਸ਼੍ਰੋਮਣੀ ਵੱਲੋਂ ਸ਼ਾਹੀ ਪਰਿਵਾਰ ਦੁੱਖ ਦੀ ਸਾਂਝ ਪਾਉਣਾ।
ਜਿਹੜੀ ਇਹ ਰਿਆਸਤ ਨੂੰ ਫਾਂਸੀ ਦੇ ਪਹਿਲਾਂ ਮਹਾਰਾਜਾ ਜਸਵੰਤ ਸਿੰਘ ਨੂੰ ਵੀ ਇਸ ਤਰ੍ਹਾਂ ਬੇਦਖਲ ਕੀਤਾ ਗਿਆ ਸੀਗਾ, ਆਜ਼ਾਦ ਵਿਚਾਰਾਂ ਕਰ ਕਰਕੇ ਤੇ ਇਸ ਕਰਕੇ ਸੀਗਾ। ਤੇ ਇਸੇ ਤਰ੍ਹਾਂ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਇਹ ਬੇਟੇ ਆਪਣੇ ਸਰਦਾਰ ਕੀ ਨਾਂ ਦਾ ਜੀ, ਹਾਂਜੀ ਸਿੰਘ ਜੀ, ਤੇ ਹਾਂਜੀ, ਤੇ ਇਹ ਵੀ ਸਰੀਰ ਛੱਡ ਗਏ ਨੇ ਤੇ ਇਹਨਾਂ ਦੀ ਦੂਸਰੀ ਤੀਸਰੀ ਪੀੜ੍ਹੀ ਹੈ। ਤੇ ਲੇਕਿਨ ਇਹਨਾਂ ਦੇ ਅੱਜ ਇਸ ਘਟਨਾ ਦੇ ਨਾਲ, ਇੱਥੇ ਹੋਣ ਦੇ ਨਾਲ, ਸੰਸਕਾਰ ਹੋਣ ਦੇ ਨਾਲ ਸਾਰੀ ਹਿਸਟਰੀ ਦਿਮਾਗ 'ਚ ਤਾਜ਼ਾ ਹੋ ਗਈ ਹੈ, ਦੁਬਾਰਾ ਉਹੀ ਮੁੜ ਹਿਸਟਰੀ ਚੱਲ ਪਈ ਹੈ।
ਕਿਉਂਕਿ ਅੱਜ ਮਹਾਰਾਜਾ ਹੀਰਾ ਸਿੰਘ ਦੇ ਪੜਪੋਤਾ ਰਾਜਾ ਹਿੰਮਤ ਸਿੰਘ ਜੀ, ਮਹਾਰਾਜਾ ਰਿਪੁਦਮਨ ਸਿੰਘ ਦੇ ਪੋਤੇ ਮਹਾਰਾਜਾ ਰਾਜਾ ਹਿੰਮਤ ਸਿੰਘ ਸਾਡੇ 'ਚ ਨਹੀਂ ਰਹੇ। ਨਾਭਾ ਰਿਆਸਤ ਨੂੰ, ਜੋ ਪਹਿਲਾਂ ਰਿਆਸਤਾਂ ਸੀ, ਉਹ ਧਰਮੀ ਰਾਜੇ ਦੇ ਇਹ ਵੰਸ਼ 'ਚੋਂ ਨੇ। ਮੈਂ ਗੁਰਦੁਆਰਾ ਅਕਾਲਗੜ੍ਹ ਸਾਹਿਬ, ਜੋ ਜੈਤੋ ਦੇ ਸ਼ਹੀਦਾਂ ਦੀ ਯਾਦ 'ਚ ਸਮਰਪਿਤ ਬਣਿਆ ਹੋਇਆ ਹੈ, ਉਸ ਦੀ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਸਤਿਕਾਰ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਆਸਤ ਨਾਭਾ ਦੇ ਧਰਮੀ ਰਾਜਾ, ਰਾਜਾ ਰਿਪੁਦਮਨ ਸਿੰਘ ਜੀ, ਉਹਨਾਂ ਦੇ ਪੋਤਰੇ ਤੇ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਇਹ ਸੁਪੁੱਤਰ ਸਨ ਕੁਮਾਰ ਹਿੰਮਤ ਸਿੰਘ ਜੀ, ਜਿਨ੍ਹਾਂ ਦਾ ਕਿ ਦੇਹਾਂਤ ਹੋਇਆ ਤੇ ਬੜੀ ਦੁੱਖ ਦੀ ਘੜੀ ਹੈ। ਸਾਰੇ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਹੈ। ਜਿਹਨੂੰ ਜਿਹਨੂੰ ਪਤਾ ਲੱਗਦਾ ਹੈ, ਉਹ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆ ਰਿਹਾ ਹੈ ਤੇ ਦਾਸ ਨੂੰ ਵੀ ਕੀਰਤਨ ਦੀ ਸੇਵਾ ਉਹਨਾਂ ਦੇ ਨਿਮਿਤ ਬੈਠ ਕੇ ਸਮਾਂ ਪ੍ਰਾਪਤ ਹੋਇਆ ਸੀ। ਲਗਭਗ 2-2.5 ਘੰਟੇ ਬੈਠ ਕੇ ਕੀਰਤਨ ਕੀਤਾ ਤੇ ਸੰਗਤ ਹੁਣ ਤੱਕ ਵੀ ਜਿਹੜੀ ਉਹਨਾਂ ਦੇ ਦਰਸ਼ਨਾਂ ਲਈ ਆ ਰਹੀ।